ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਤੇ ਬੱਚੇ ਮੈਂ ਭੇਜਤੇ ਆ ਸਕੂਲ, ਪਾਸਤਾ ਵਗੈਰਾ ਸਾਰਾ ਬੱਚਿਆਂ ਦਾ ਟਿਫਨ 'ਚ ਪੈਕ ਕਰਤਾ, ਬੱਚੇ ਗਏ ਸਕੂਲ। ਤੇ ਹੁਣ ਆਪਾਂ ਇਸ ਤੋਂ ਬਾਅਦ ਆਪਣੀ ਚਾਹ ਬਣਾਵਾਂਗੇ, ਚਾਹ ਪੀ ਕੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਆਪਾਂ ਤੁਹਾਨੂੰ ਮਿਲਦੇ ਹਾਂ। ਵੀਡੀਓ 'ਚ ਇੱਦਾਂ ਹੀ ਬਣੇ ਰਹੋ ਤੇ ਆਪਣਾ ਪਿਆਰ ਦਿੰਦੇ ਰਹੋ ਮੈਨੂੰ, ਇੱਦਾਂ ਹੀ ਕਮੈਂਟ ਕਰਦੇ ਰਹੋ।
ਸੋ ਗਾਇਜ਼, ਅੱਜ ਆਪਾਂ ਤੁਹਾਨੂੰ ਪਾਸਤੇ ਦੀ ਰੈਸਪੀ ਦਵਾਂਗੇ ਜੋ ਰੈਸਟੋਰੈਂਟ ਵਰਗਾ ਬਣਦਾ ਹੈ, ਬਹੁਤ ਹੀ ਵਧੀਆ ਬਣਦਾ ਹੈ। ਬੱਚੇ ਵੀ ਖਾ ਕੇ ਖੁਸ਼ ਹੋ ਜਾਂਦੇ ਆ ਤੇ ਤੁਸੀਂ ਵੀ ਖੁਸ਼ ਹੋ ਜਾਓਗੇ ਬਣਾ ਕੇ, ਤੇ ਮੇਰੇ ਵਾਂਗੂ ਬਣਾ ਕੇ ਦੇਖਿਓ। ਤੇ ਇੱਧਰ ਆਪਾਂ ਪਿਆਜ਼ ਲੈ ਲਏ ਆ, ਪਿਆਜ਼ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਇੱਕ ਆਪਾਂ ਛੋਟਾ ਜਿਹਾ ਪਿਆਜ਼ ਲੈ ਲਿਆ, ਉਹਦੇ ਵਿੱਚ ਆਪਾਂ ਰਿਫਾਈਨਡ ਆਇਲ ਜਾਂ ਘਿਓ ਜਾਂ ਦੇਸੀ ਘਿਓ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਇਹ ਵਾਲੇ ਪਾਸਤੇ ਦੇ ਵਿੱਚ ਇੱਕ ਹੀ ਪਿਆਜ਼ ਪੈਣਾ ਵਾ, ਛੋਟਾ ਜਿਹਾ ਇੱਕੋ ਹੀ ਪਿਆਜ਼ ਪਾਉਣਾ। ਜ਼ਿਆਦਾ ਪਿਆਜ਼ ਪਾਵਾਂਗੇ ਤਾਂ ਪਾਸਤਾ ਸਵਾਦ ਨਹੀਂ ਲੱਗੂਗਾ। ਤੇ ਛੋਟਾ ਜਿਹਾ ਪਿਆਜ਼ ਪਾ ਕੇ ਪਹਿਲਾਂ ਆਪਾਂ ਉਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਟਮਾਟਰ ਆਪਾਂ ਬਾਅਦ 'ਚ ਪਾਵਾਂਗੇ, ਨਾਲ ਟਮਾਟਰ ਨਹੀਂ ਪਾਉਣਾ, ਫਿਰ ਪਿਆਜ਼ ਕੱਚਾ ਰਹਿ ਜਾਊਗਾ ਤਾਂ ਉਹ ਖੜਾ ਖੜਾ ਜਿਹਾ ਵਿੱਚ ਪਾਸਤੇ ਦੇ ਦਿਖਦਾ ਰਹੂਗਾ। ਇੱਦਾਂ ਪਿਆਜ਼ ਬਿਲਕੁਲ ਨਹੀਂ ਦਿਖੂਗਾ ਪਾਸਤੇ ਦੇ ਵਿੱਚ। ਤੇ ਪਿਆਜ਼ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾ ਕੇ ਉੱਤੇ ਹੀ ਆਪਾਂ ਨਮਕ ਪਾ ਦਾਂਗੇ ਤੇ ਮਸਾਲਾ ਪਾ ਦਾਂਗੇ। ਨਮਕ ਪਾਉਣ ਨਾਲ ਜਿਹੜਾ ਟਮਾਟਰ ਆ ਉਹ ਜਲਦੀ ਵਧੀਆ ਹੋ ਜਾਂਦਾ ਵਾ, ਘੁਲ ਜਾਂਦਾ, ਵਿੱਚ ਦਿਖਦਾ ਨਹੀਂ ਆ। ਫਿਰ ਆਪਾਂ ਉਹਦੇ ਵਿੱਚ ਆਪਾਂ ਕੋਈ ਮਿਰਚ ਵਗੈਰਾ ਨਹੀਂ ਪਾਈ ਸੀ, ਇਸ ਲਈ ਆਪਾਂ ਇਹਦੇ ਵਿੱਚ ਗ੍ਰੀਨ ਚਿੱਲੀ ਪਾਵਾਂਗੇ। ਆਪਾਂ ਇਹਦੇ ਵਿੱਚ ਚਿੱਲੀ ਸੌਸ ਪਾਵਾਂਗੇ। ਚਿੱਲੀ ਸੌਸ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਕੈਚਅਪ, ਟੋਮੈਟੋ ਕੈਚਅਪ। ਤੁਸੀਂ ਜਿਹੜੀ ਮਰਜ਼ੀ ਯੂਜ਼ ਕਰ ਸਕਦੇ ਹੋ, ਜਿਹੜੀ ਵੀ ਤੁਹਾਡੇ ਘਰੇ ਹੈਗੀ ਆ ਉਹ ਤੁਸੀਂ ਪਾ ਸਕਦੇ ਹੋ। ਤੇ ਮੇਰੇ ਕੋਲ ਹੁਣ ਇਸ ਟਾਈਮ ਆਹ ਵਾਲੀ ਕੈਚਅਪ ਪਈ ਹੋਈ ਸੀ, ਇਹਦੇ ਨਾਲ ਹੀ ਆਪਾਂ ਕੈਚਅਪ ਪਾ ਦਾਂਗੇ ਤੇ ਇਹਦੇ ਨਾਲ ਹੀ, ਸੌਸਾਂ ਨਾਲ ਹੀ ਫਲੇਵਰ ਵਧੀਆ ਆਉਣਾ ਵਾ। ਤੇ ਮੇਰੇ ਕੋਲ ਪਨੀਰ ਪਿਆ ਹੋਇਆ ਸੀ, ਜਿਹੜਾ ਆਪਾਂ ਪਨੀਰ ਬਣਾਇਆ ਸੀ, ਉਹਦੇ ਵਿੱਚੋਂ ਮੈਂ ਪਨੀਰ ਦਾ ਪੀਸ ਕੱਟ ਲਏ ਛੋਟੇ ਛੋਟੇ ਤੇ ਉਹਦੇ ਵਿੱਚ ਆਪਾਂ ਗਰੇਵੀ ਦੇ ਪੀਸ ਪਨੀਰ ਦੇ ਪਾ ਦਾਂਗੇ, ਜਿਹਦੇ ਨਾਲ ਇਹ ਪਾਸਤਾ ਹੋਰ ਵੀ ਵਧੀਆ ਬਣੂਗਾ। ਇਹਦੇ ਵਿੱਚ ਤੁਸੀਂ ਸਬਜ਼ੀਆਂ ਵੀ ਐਡ ਕਰ ਸਕਦੇ ਹੋ ਜਿਹੜੀ ਮਰਜ਼ੀ, ਪਰ ਮੇਰੇ ਬੱਚੇ ਸਬਜ਼ੀਆਂ ਨਹੀਂ ਖਾਂਦੇ। ਉਹਨਾਂ ਨੇ ਆਹ ਵਾਲਾ ਪਨੀਰ ਪਾਇਆ, ਉਹਨਾਂ ਨੇ ਇਹ ਵੀ ਨਹੀਂ ਖਾਣਾ, ਉਹਨਾਂ ਨੇ ਇਹ ਵੀ ਕੱਢ ਕੇ ਸਾਈਡ 'ਤੇ ਕਰ ਦੇਣਾ ਵਾ। ਇੱਦਾਂ ਦੇ ਆ ਮੇਰੇ ਬੱਚੇ। ਇਹਦੇ ਵਿੱਚ ਆਪਾਂ ਕੌਰਨਸ ਵੀ ਪਾ ਸਕਦੇ ਹਾਂ, ਜੋ ਮਰਜ਼ੀ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ। ਤੇ ਇਹਨੂੰ ਫਿਰ ਆਪਾਂ ਪਾਸਤੇ ਨੂੰ ਸਾਈਡ 'ਤੇ ਬੋਇਲ ਕਰ ਲਿਆ ਸੀ, ਇੱਕ ਸਾਈਡ 'ਚ ਬੋਇਲ ਕਰਕੇ ਆਪਾਂ ਇਹਨੂੰ ਕੱਢ ਲਿਆ ਸੀ। ਹੁਣ ਉਹ ਪਾਸਤਾ ਆਪਾਂ ਇਹਦੇ ਵਿੱਚ ਸਾਰਾ ਹੀ ਵਿੱਚ ਪਾ ਤਾ ਵਾ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਢੱਕ ਕੇ ਪਕਾ ਲਾਂਗੇ ਘੱਟ ਗੈਸ ਕਰਕੇ, ਜਿਹਦੇ ਨਾਲ ਇਹ ਨਮਕ, ਮਿਰਚ, ਮਸਾਲੇ ਸਾਰੇ ਰਲ ਜਾਣਗੇ। ਜਦੋਂ ਇਹ ਮਸਾਲੇ ਥੋੜ੍ਹਾ ਜਿਹਾ ਪੱਕ ਜਾਣਗੇ, ਰਲ ਜਾਣਗੇ, ਫਿਰ ਆਪਾਂ ਇਹਦੇ ਉੱਪਰ ਪਾਵਾਂਗੇ ਤਾਜ਼ੀ ਮਲਾਈ, ਜਿਹੜੀ ਆਪਣੇ ਘਰ ਦੀ ਕੱਢੀ ਹੋਈ ਆ। ਤੇ ਜਿਹੜੇ ਰੈਸਟੋਰੈਂਟ ਵਾਲੇ ਆ ਉਹ ਕਰੀਮ ਪਾਉਂਦੇ ਆ, ਉਹ ਕਰੀਮ ਪਤਾ ਨਹੀਂ ਕਿੱਦਾਂ ਦੀ ਹੁੰਦੀ ਆ। ਆਪਾਂ ਆਪਣੇ ਘਰੋਂ ਫਰੈਸ਼ ਮਲਾਈ ਪਾਵਾਂਗੇ, ਜਿਹਦੇ ਨਾਲ ਇਹਦਾ ਟੇਸਟ ਹੋਰ ਵੀ ਵੱਧ ਜਾਊਗਾ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਬੜੀ ਵਧੀਆ ਬਣੂਗਾ ਤੇ ਬੱਚੇ ਇਹਨੂੰ ਖਾ ਕੇ ਬਹੁਤ ਹੀ ਖੁਸ਼ ਹੋਣਗੇ ਤੇ ਤੁਹਾਡੇ ਕੋਲ ਬਾਰ-ਬਾਰ ਮੰਗਣਗੇ। ਪਾਸਤਾ ਬੜਾ ਹੀ ਵਧੀਆ ਬਣਦਾ ਵਾ, ਬਣਾ ਕੇ ਦੇਖਿਓ ਮੇਰੇ ਤਰੀਕੇ ਨਾਲ, ਇਹ ਬਹੁਤ ਵਧੀਆ ਪਾਸਤਾ ਬਣਦਾ ਵਾ। ਗੈਸਟ ਆਵੇ ਚਾਹੇ ਜਿੱਦਾਂ ਮਰਜ਼ੀ ਤੁਸੀਂ ਘਰ ਬਣਾਓ, ਇਹ ਖਾਣ 'ਚ ਬਹੁਤ ਮਜ਼ੇਦਾਰ ਹੁੰਦਾ ਵਾ। ਤੇ ਮੈਂ ਪਾਸਤਾ ਬਣਾ ਲਿਆ, ਬੱਚਿਆਂ ਦੇ ਟਿਫਨ ਦੇ ਵਿੱਚ ਕਰਤਾ ਤੇ ਟਿਫਨ ਸਕੂਲ ਦੇ ਕਰਤੇ ਨੇ ਪੈਕ। ਮੈਂ ਛੱਤ 'ਤੇ ਬੈਠੀ ਹੋਈ ਸੀ ਧੁੱਪ ਦੇ ਵਿੱਚ ਤੇ ਉੱਥੇ ਇੱਕ ਤੋਤਾ ਆਇਆ ਬਹੁਤ ਹੀ ਸੋਹਣਾ ਤੇ ਉਹ ਕਿੰਨਾ ਚਿਰ ਮੇਰੇ ਨਾਲ ਖੇਡਦਾ ਰਿਹਾ। ਟਾਈਮ ਮੈਂ ਉਹਦੇ ਨਾਲ ਲੱਗੀ ਰਹੀ, ਪਰ ਉਹ ਨਾ ਮੈਨੂੰ ਹੱਥ ਨਹੀਂ ਲਗਾਉਣ ਦਿੰਦਾ, ਚੁੰਝਾਂ ਮਾਰਦਾ ਸੀ, ਪਰ ਉੱਦਾਂ ਉਹ ਮੇਰੇ ਕੋਲ ਬੈਠਾ ਰਿਹਾ, ਕਿੰਨਾ ਟਾਈਮ ਖੇਡਦਾ ਰਿਹਾ। ਉਹ ਬਰਤਨ ਦੇ ਉੱਪਰੋਂ ਇਹ ਲਾਹੁਣਾ ਚਾਹੁੰਦਾ ਸੀ, ਪਰ ਉਹਦੇ ਕੋਲ ਲੱਥਦਾ
ਚੂਰੀ ਖਾਏਗਾ। ਚੀਜ਼ੀ ਲੈ ਕੇ ਆਵਾਂ ਤੇਰੇ ਵਾਸਤੇ?
ਉਹ ਬਰਤਨ ਦੇ ਉੱਪਰੋਂ ਢੱਕਣ ਲਾਹੁੰਦਾ ਸੀ, ਪਰ ਉਹਦੇ ਕੋਲ ਲੱਥਾ ਨਹੀਂ। ਤੇ ਪਰ ਉਹਦੇ ਵਿੱਚ ਮੇਰੇ ਰਾਜਮਾਂਹ ਭਿਓਏ ਹੋਏ ਸੀ। ਤੇ ਫਿਰ ਮੈਂ ਨੀਚੇ ਆਈ, ਨੀਚੇ ਆ ਕੇ ਮੈਂ ਸਬਜ਼ੀ ਬਣਾਈ ਹੋਈ ਸੀ ਬੰਦ ਗੋਭੀ ਦੀ, ਤੇ ਉਹਦੇ ਨਾਲ ਮੈਂ ਰੋਟੀ ਖਾਧੀ ਤੇ ਫਿਰ ਮੈਂ ਹੋ ਗਈ ਫ੍ਰੀ।
ये देखो, मैंने दो फ़ोन बनाया, एक रियलमी का, एक छोटा वाला डायरी वाला बनाया, वो आईफोन है पिंक कलर का। ये मैंने नकली नोट बनाया है और ये वाली मैंने एटीएम बनाई है, ये वाली मैंने एटीएम बनाई है। ये मेरी एटीएम मशीन है, यहाँ से आधार कार्ड आता है। ये देखो मेरे आधार, मैंने सारे एटीएम कार्ड्स भी बनाए हुए हैं, इन पे अपने फ्रेंड्स के नेम लिखे हुए हैं। ये मेरी एटीएम मशीन है, ये तो सामान रखा हुआ है।
ਇਹ ਨੇ ਬੱਚਿਆਂ ਦੀਆਂ ਖੇਡਾਂ ਤੇ ਦੇਖੋ ਬੱਚੇ ਕਿੱਦਾਂ ਕਿੱਦਾਂ ਆਪਣੀਆਂ ਚੀਜ਼ਾਂ ਬਣਾ ਕੇ ਖੇਡਦੇ ਆ। ਇਹ ਅਗਲੇ ਦਿਨ ਦੀ ਵੀਡੀਓ ਆ, ਬੱਚੇ ਸੁਬਹ ਸੁਬਹ ਉੱਠੇ ਸੀ, ਇਹਨਾਂ ਨੂੰ ਮੈਂ ਨਵਾ ਨੂਹ ਕੇ ਤਿਆਰ ਕਰਤਾ ਤੇ ਅੱਜ ਇਹ ਬੋਲ ਰਹੀ ਸੀ ਕਿ ਮੰਮਾ, ਮੈਂ ਪਰੌਂਠੀ ਖਾਣੀ ਆ ਅਚਾਰ ਦੇ ਨਾਲ, ਤੇ ਮੈਂ ਇਹਨਾਂ ਵਾਸਤੇ ਬਣਾਈਆਂ ਪਰੌਂਠੀਆਂ। ਅੰਬ ਦੇ ਅਚਾਰ ਨਾਲ ਕਦੀ ਕਦੀ ਪਰੌਂਠੀ ਖਾਣੀ ਬਹੁਤ ਵਧੀਆ ਲੱਗਦੀ ਆ। ਤੇ ਇਹਨਾਂ ਨੇ ਅੱਜ ਕਰ ਲਈ ਛੁੱਟੀ ਤੇ ਰਹਿ ਗਏ ਘਰੇ, ਸਕੂਲ ਨਹੀਂ ਗਏ, ਤੇ ਇਹ ਪਰੌਂਠੀ ਖਾ ਰਹੇ ਸੀ ਅਚਾਰ ਨਾਲ। ਤੇ ਅੰਬ ਦੇ ਅਚਾਰ ਨਾਲ ਕਦੀ ਕਦੀ ਪਰੌਂਠੀ ਸਵਾਦ ਲੱਗਦੀ ਆ। ਦੱਸਿਓ ਕਿਹਨੂੰ ਕਿਹਨੂੰ ਨੂੰ ਅੰਬ ਦੇ ਅਚਾਰ ਨਾਲ ਪਰੌਂਠੀ ਖਾਣੀ ਪਸੰਦ ਆ। ਤੇ ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵੀਡੀਓ ਵੇਖਣ ਵਾਸਤੇ ਧੰਨਵਾਦ ਗਾਇਜ਼।